ਜਦੋਂ ਅਖਾੜੇ ਲੱਗਦੇ ਉਦੋਂ ਤਾਂ ਕਈ ਕਈ ਤਰ੍ਹਾਂ ਦੇ ਲੋਕ ਹੁੰਦੇ ਨੇ, ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ, ਪੇਚਾ ਵੀ ਪੈ ਜਾਂਦਾ ਹੈਗਾ, ਲੜ ਪੈਂਦੇ ਜਾਂ ਹੋਰ ਟਾਈਮ ਲਾਓ ਜਾਂ ਦੇਰ ਨਾਲ ਆ ਗਏ।
ਇੱਕ ਸਾਈਡ। ਹਾਂਜੀ ਭੁੱਲਰ ਸਾਹਿਬ, ਪੇਚੇ ਤਾਂ ਬਹੁਤ ਪਏ ਜੀ।
ਜੀ ਜੀ।
ਪੇਚੇ ਤਾਂ ਇੱਦਾਂ ਦੇ ਪਏ, ਕਈ ਵਾਰੀ ਇੱਦਾਂ ਹੋ ਜਾਂਦੀ ਵੀ ਬੰਦਾ ਖੜ੍ਹਾ ਹੀ ਹੈ ਇੱਦਾਂ ਇਸ ਕੰਮ 'ਚ ਆ ਵੀ। ਇੱਕ ਵਾਰੀ ਅਸੀਂ ਉੱਧਰੋਂ ਲੇਟ ਹੋ ਗਏ ਥੋੜ੍ਹਾ, ਬਠਿੰਡਾ ਸਾਈਡ 'ਤੇ ਸੀਗਾ ਸਾਡਾ ਪ੍ਰੋਗਰਾਮ, ਵਿਆਹ ਦਾ ਅਖਾੜਾ ਸੀਗਾ।
ਅੱਛਾ
ਅਤੇ ਜਾਂਦੇ ਜਾਂਦੇ ਹੁਣ ਟਾਈਮ ਤਾਂ ਲੱਗਦਾ ਹੀ ਹੈ ਜੀ, ਕਿੱਥੋਂ ਨਵਾਂ ਸ਼ਹਿਰ ਤੋਂ ਤੁਰਨਾ ਅਤੇ 4-5 ਘੰਟੇ ਲੱਗ ਜਾਂਦੇ ਸੀਗੇ।
ਜੀ।
ਫਿਰ ਅਸੀਂ ਤੜਕੇ ਤੋਂ ਤੁਰਨਾ ਜੀ ਅਤੇ ਉੱਥੇ ਟਾਈਮ ਦੇ ਨਾਲ ਮਸਾਂ ਮਸਾਂ ਪਹੁੰਚਣਾ, ਜਾ ਕੇ ਫਟਾਫਟ ਤਿਆਰ ਹੋਣਾ। ਅਤੇ ਇੱਕ ਵਾਰੀ ਅਸੀਂ ਲੇਟ ਹੋ ਗਏ, ਅੱਧਾ ਪੌਣਾ ਘੰਟਾ ਤਿਆਰ ਲੇਟ ਹੋ ਗਏ ਵੀ ਭਾਅ ਜੀ ਸਾਨੂੰ ਕਹੀ ਜਾਣ ਵੀ ਤੁਸੀਂ ਪਹੁੰਚੇ ਨਹੀਂ ਪਹੁੰਚੇ, ਆ ਗਏ ਭਾਅ ਜੀ ਆ। ਉਸ ਵੇਲੇ ਫੋਨ ਵੀ ਨਹੀਂ ਹੁੰਦੇ ਸੀਗੇ, ਇੱਕ ਅੱਧਾ ਹੀ ਫੋਨ ਹੁੰਦਾ ਸੀਗਾ। ਅਤੇ ਜਦੋਂ ਉੱਥੇ ਪਹੁੰਚੇ ਜੀ, ਸਾਰੇ ਖਾਣਾ ਖੂਣਾ ਖਾ ਕੇ ਜੋ ਬਰਾਤ ਹੁੰਦੀ ਆ, ਸਭ ਅਗਲੇ ਗਲਾਸੀ ਗਲੂਸੀ ਲਾ ਕੇ, ਸਭ ਅਗਲੇ ਫਿਰਨ ਪੈਸੇ ਪਾ ਕੇ ਜੇਬਾਂ ਦੇ ਵਿੱਚ, ਦੋਨਾਲੀਆਂ ਵੀ ਚੱਕੀਆਂ ਆ। ਅਤੇ ਪਹਿਲੇ ਸਾਨੂੰ ਭਾਅ ਜੀ ਨੇ ਦੱਸਿਆ ਸੀਗਾ ਵੀ ਇੱਧਰ ਹੈ ਨਾ ਥੋੜ੍ਹਾ ਇੱਦਾਂ ਦੇ ਹੁੰਦੇ ਵੀ ਟਾਈਮ ਨਾਲ ਪਹੁੰਚਣਾ ਪੈਂਦਾ, ਇਹ ਲੋਕ ਬਹੁਤ ਖਤਰਨਾਕ ਜਿਹੇ ਆ, ਵੀ ਸ਼ੂਟ ਸ਼ਾਟ ਕਰ ਦਿੰਦੇ ਆ।
ਅੱਛਾ ਜੀ।
ਅਤੇ ਉਸ ਕੁ ਵੇਲੇ ਨਾ ਦਿਲਸ਼ਾਦ ਭਾਅ ਜੀ ਜਿੱਦਾਂ ਉਹਨਾਂ ਦੇ ਕਹਿੰਦੇ ਸੀਗੇ ਸਟੇਜ 'ਤੇ ਲੱਗ ਗਈ ਇੱਦਾਂ ਵੀ ਕਿਸੇ ਨੇ ਸ਼ੂਟ ਕਰ ਦਿੱਤਾ ਸੀਗਾ।
DSP ਨੇ ਗੋਲੀ ਮਾਰਤੀ। ਹੂੰ ਹੂੰ
ਹਾਂਜੀ, ਵੀ ਹੋਰ ਵੀ ਕਾਫੀ ਅਸੀਂ ਇੱਦਾਂ ਦੇ ਸੁਣੇ ਸੀਗੇ।
ਹੂੰ।
ਜਦੋਂ ਅਸੀਂ ਉੱਥੇ ਪਹੁੰਚੇ ਜੀ, ਸਾਨੂੰ ਜਾਣੀ ਕਿ 10 ਕੁ ਮਿੰਟ ਦੇ ਵਿੱਚ ਅਸੀਂ ਰੈਡੀ ਹੋ ਕੇ ਫਟਾਫਟ ਸਟੇਜ 'ਤੇ ਪਹੁੰਚ ਗਏ। ਉਹ ਭਾਅ ਜੀ ਕਾਕਾ ਫੂਲ ਵਾਲਾ, ਇਹ ਭਾਅ ਜੀ ਹੁਣੀ ਕਹਿੰਦੇ ਕੋਈ ਨਹੀਂ, ਡਰਨੇ ਦੀ ਕੋਈ ਲੋੜ ਗੱਲ ਨਹੀਂ, ਵੀ ਇਹ ਸਾਰੇ ਆਪਣੇ ਭਾਈ ਬੰਦ ਆ ਨਾ, ਸਾਰੇ ਆਪਣੇ ਯਾਰ ਮਿੱਤਰ, ਕੋਈ ਇੱਦਾਂ ਦੀ ਨਾ। ਅਸੀਂ ਕਿਹਾ ਭਾਅ ਜੀ ਵੀ ਸਾਰੇ ਬੰਦੇ ਹੀ ਖਤਰਨਾਕ ਜਿਹੇ ਲੱਗਦੇ ਆ। ਅਤੇ ਜਦੋਂ ਸਟੇਜ 'ਤੇ ਗਏ ਤਾਂ ਉਹਨਾਂ ਨੇ ਪਹਿਲੇ ਟੈਂਟ ਵਿੱਚ ਮਾਰ ਦਿੱਤੇ,
ਕਰਤੇ ਫਾਇਰ ਜੀ।
ਕਰ ਦਿੱਤੇ। ਅਤੇ ਮੈਂ ਤਾਂ ਡਰਦੀ ਅੱਗੇ ਵੀ ਨਾ ਹੋਵਾਂ। ਫਿਰ ਚਲੋ ਗਾਇਆ ਵੀ, ਅਤੇ ਚਲੋ ਇੰਨਾ ਸੀਗਾ ਵੀ ਜਦੋਂ ਗਾਉਂਦੇ ਸੀਗੇ ਨੱਚ ਨੱਚ ਟੱਪ ਕੇ ਅਤੇ ਸਾਰੇ ਨਾਲ ਉਸੇ ਮੂਡ ਦੇ ਵਿੱਚ ਹੋ ਗਏ ਵੀ ਉਹਨਾਂ ਨੂੰ ਭੁੱਲ ਗਿਆ ਵੀ ਕਲਾਕਾਰ ਕੋਈ ਲੇਟ ਆਇਆ।
ਅੱਛਾ।
ਅਤੇ ਫਿਰ ਉਹ
ਪਹਿਲਾਂ ਤਾਂ ਉਹ ਜਿਹੜੀ ਚਾਨਣੀ ਜਿਹੀ ਪਾੜਤੀ ਹੋਣੀ ਸਰ,
ਚਾਨਣੀ ਜਿਹੀ ਕਰ ਦਿੱਤੇ ਜੀ, ਇੱਦਾਂ ਇੱਦਾਂ ਦਿਸਦਾ ਸੀ, ਮੋਰੀਆਂ ਕਰ ਦਿੱਤੇ, ਧੁੱਪ ਦਿਸਦੀ ਸੀ ਉੱਤੋਂ।
ਮੋਰੀਆਂ ਕਰ।